ਬਟਾਲਾ ਦੇ ਜਲੰਧਰ ਰੋਡ ਤੇ ਹੋਇਆ ਵੱਡਾ ਹਾਦਸਾ, ਜਾਨੀ ਨੁਕਸਾਨ ਹੋਣ ਤੋਂ ਬਚਾਅ। ਪਰ ਬਟਾਲਾ ਦੇ ਜਲੰਧਰ ਰੋਡ ਤੇ ਸਥਿਤ ਮਾਲ ਦੇ ਬਾਹਰ ਖੜ੍ਹੀਆਂ ਗੱਡੀਆਂ ਦੇ ਵਿੱਚ ਪਿੱਛੋਂ ਤੇਜ਼ੀ ਦੇ ਨਾਲ ਆ ਰਹੀ ਸਕੋਰਪੀਓ ਗੱਡੀ ਨੇ ਲਿਆ ਆਪਣੀ ਲਪੇਟ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਸਕੋਰਪੀਓ ਗੱਡੀ ਚਲਾ ਰਹੇ ਨੌਜਵਾਨ ਨੂੰ ਆ ਗਿਆ ਸੀ ਹਾਰਟ ਅਟੈਕ, ਜਿਸ ਨਾਲ ਇਹ ਹਾਦਸਾ ਵਾਪਰਿਆ। ਇਸ ਹਾਦਸੇ ਦੀ ਆਈ ਸੀਸੀਟੀਵੀ ਵੀਡੀਓ ਵੀ ਸਾਹਮਣੇ। ਦੱਸਿਆ ਜਾ ਰਿਹਾ ਹੈ ਕਿ ਗੱਡੀ ਬਹੁਤ ਤੇਜ਼ ਸੀ, ਜੋ ਆਪਣੀ ਲਪੇਟ ਦੇ ਵਿੱਚ ਤਕਰੀਬਨ ਪੰਜ ਗੱਡੀਆਂ ਨੂੰ ਲੈ ਲਿਆ। ਪੰਜ ਗੱਡੀਆਂ ਦਾ ਨੁਕਸਾਨ ਹੋ ਗਿਆ, ਪਰ ਜਾਨੀ ਨੁਕਸਾਨ ਹੋਣੋਂ ਬਚਾਅ ਹੋ ਗਿਆ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਜਾਂਚ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਆ ਰਿਹਾ ਸੀ ਆਪਣੀ ਤੇ ਉੱਥੋਂ ਮੈਂ ਵੇਖਿਆ ਕਿ ਉਹ ਗੱਡੀ ਪਿੱਛੋਂ ਆ ਰਹੀ ਸੀ। ਆਹ ਗੱਡੀਆਂ ਜਿਹੜੀਆਂ ਤਿੰਨ ਅੱਗੇ ਸੀ, ਸਾਰੀਆਂ ਇਹ ਪਾਰਕਿੰਗ 'ਚ ਖੜੀਆਂ ਸੀ ਤੇ ਉਹ ਗੱਡੀ ਜਦੋਂ ਉੱਥੋਂ ਥੋੜੀ ਸਪੀਡ ਨਾਲ ਹੋ ਗਈ ਤੇ ਮੋਟਰਸਾਈਕਲ 'ਚ ਵੱਜੀ। ਮੋਟਰਸਾਈਕਲ ਤੋਂ ਕੰਟਰੋਲ ਕਰਕੇ ਪਤਾ ਨਹੀਂ ਉਹ ਬੰਦੇ ਨੂੰ ਅਟੈਕ ਆ ਗਿਆ, ਕੀ ਹੋਇਆ। ਉਹ ਗੱਡੀ 'ਚ ਅਸੀਂ ਭੱਜ ਕੇ ਆਣ ਕੇ ਬੰਦ ਕੀਤੀ, ਉਹਦੇ ਸਾਰਾ ਧੂੰਆਂ ਹੀ ਧੂੰਆਂ ਹੋ ਗਿਆ ਸੀ ਤੇ ਜੇ ਨਾ ਬੰਦ ਕਰਦੇ ਤਾਂ ਸ਼ਾਇਦ ਅੱਗ ਵੀ ਲੱਗ ਸਕਦੀ ਸੀ। ਫਿਰ ਉਹਨੂੰ ਪੰਪ ਵਗੈਰਾ ਦਿੱਤਾ ਤੇ ਬਾਅਦ 'ਚ ਉਹ ਹਸਪੀਟਲ ਲੈ ਗਏ। ਹੁਣ ਦੇਖੋ ਅੱਗੇ ਜਾ ਕੇ ਕੀ ਬਣਦਾ ਇਹਦਾ।
ਤੇ ਕਿੰਨੇ ਕੁ ਜ਼ਖਮੀ ਕਿੰਨੇ ਹੋਏ?
ਇਹ ਤਿੰਨਾਂ 'ਚ ਗੱਡੀਆਂ ਨੂੰ ਵੱਜੀ ਜੀ, ਚੌਥਾ ਮੋਟਰਸਾਈਕਲ।
ਤੇ ਜ਼ਖਮੀ ਕਿੰਨੇ ਕੁ ਹੋਏ ਜੀ?
ਨਹੀਂ, ਜ਼ਖਮੀ ਇੱਕੋ ਮੋਟਰਸਾਈਕਲ ਵਾਲਾ ਹੀ ਹੋਇਆ, ਬਾਕੀ ਤਾਂ ਸਾਰੇ ਗੱਡੀਆਂ 'ਚ ਨਹੀਂ ਸੀ ਹੈਗੇ, ਗੱਡੀਆਂ ਉੱਦਾਂ ਖੜੀਆਂ ਸੀ ਪਾਰਕਿੰਗ ਦੇ ਵਿੱਚ।
ਹਾਂਜੀ, ਕੀ ਨਾ ਭਾਜੀ ਆਪਣਾ?
ਕਿਰਪਾਲ ਸਿੰਘ ਜੀ।
ਭਾਜੀ, ਕੀ ਗੱਲਬਾਤ ਹੋਈ ਸਾਰੀ ਗੱਡੀ ਦਾ ਜੀ?
ਭਾਜੀ, ਇੱਥੇ ਆਪਣਾ ਆਫਿਸ ਆ, ਲਾਈਨ ਸਿਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸੀ ਬਿਲਕੁਲ, ਅੱਗੇ ਵੀ ਲੱਗਦੀਆਂ ਰੋਜ਼। ਤੇ ਪਿੱਛੋਂ ਸਫਾਰੀ ਗੱਡੀ ਆਈ ਆ, ਉਹਨੇ, ਮੇਰੇ ਕੋਲ ਵੀਡੀਓ ਆ ਉਹਦੀ, ਮਤਲਬ ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਦੱਸ ਰਹੇ ਆ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ ਚਾਰ ਪੰਜ ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ, ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ। ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਹੋਇਆ, ਬਹੁਤ ਨੁਕਸਾਨ ਹੋਇਆ ਗੱਡੀਆਂ ਦਾ।
ਤੇ ਬਚਾਅ ਹੀ ਉਹ ਤਾਂ ਲੋਕ ਬੱਚੇ ਦਾ?
ਸ਼ਾਇਦ ਲੈ ਕੇ ਗਏ ਨੇ ਹਸਪੀਟਲ, ਹੁਣ ਪਤਾ ਨਹੀਂ ਕੀ ਹੋਣਾ।
ਜ਼ਖਮੀ ਕਿੰਨੇ ਕੁ ਹੋਏ ਪਤਾ ਲੱਗਾ ਜੀ?
ਹਾਂਜੀ।
ਜ਼ਖਮੀ ਕਿੰਨੇ ਕੁ ਹੋਏ ਨੇ?
ਦੋਵੇਂ ਹੀ ਪਿਛਲੇ, ਮੇਰੀ ਗੱਡੀ ਤੇ ਖਾਲੀ ਆ, ਅਗਲੀ ਵੀ ਖਾਲੀ ਸੀ, ਤਿੰਨ ਗੱਡੀਆਂ ਖਾਲੀ ਸੀਗੀਆਂ। ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ, ਉਹ ਮੇਰੇ ਤੋਂ ਪਿਛਲੀ ਗੱਡੀ ਦਾ, ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜ਼ਿਆਦਾ, ਉਹਨੂੰ ਲੈ ਗਏ ਆ। ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ, ਹੁਣ ਪਤਾ ਨਹੀਂ। ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ, ਉਹ ਹੁਣ ਮੈਡੀਕਲ ਟੈਸਟ ਹੋਣਗੇ ਉਹਦੇ, ਫਿਰ ਪਤਾ ਲੱਗੇਗਾ।
ਸਰ, ਅੱਜ ਐਕਸੀਡੈਂਟ ਹੋਇਆ ਉਹ ਦੱਸ ਦਿਓ ਵੀ ਕਿੰਨੇ ਲੋਕ ਜ਼ਖਮੀ ਹੋਏ, ਕਿੱਦਾਂ ਹੋਇਆ?
ਉਹ ਨਾ 15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ। ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਬਹੁਤ ਭਿਆਨਕ ਹੋਇਆ ਸੀ। ਇੱਕ ਮੁੰਡਾ ਮਨਜਿੰਦਰ ਹੈ, ਕੈਨੇਡਾ ਦਾ ਸਿਟੀਜ਼ਨ ਆ। ਇਹਨੂੰ ਕੋਈ ਗੱਡੀ 'ਚ ਬੈਠਿਆਂ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਅਤੇ ਉਹ ਅਗਾਂਹ ਜਿਹੜੀ ਅੱਗੇ ਖਲੋਤੀਆਂ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਅਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ ਅਤੇ ਫਿਰ ਇਹਦੇ ਕੋਲ ਬੰਦ ਵੀ ਨਹੀਂ ਹੋਈ, ਉਹ ਉਸ ਤਰ੍ਹਾਂ ਹੀ ਸਲਿੱਪ ਕੱਢੇ ਆ ਟਾਇਰਾਂ ਨੇ। ਅਤੇ ਉਹ ਇੱਕ ਮਤਲਬ ਜੇ ਥੋੜ੍ਹਾ ਸਮਾਂ ਨਾ ਇਹਨੂੰ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ। ਅਤੇ ਚਲੋ ਇਹਦੇ ਕੋਈ ਜ਼ਖਮੀ ਨੇ ਜਿਹੜੇ, ਉਹਨਾਂ ਨੂੰ ਹੋਸਪਿਟਲ ਲਿਆਂਦਾ ਮੌਕੇ 'ਤੇ। ਬਾਕੀ SHO city ਸਾਹਿਬ ਨਾਲ ਸੰਪਰਕ ਹੋਇਆ, ਬਾਕੀ ਉਹ ਕਰਨਗੇ ਜੋ ਵੀ ਕਰਨਾ ਜੀ।
ਤੇ ਕਿੰਨੇ ਜ਼ਖਮੀ ਹੋਏ ਸਰ, ਪਤਾ ਲੱਗਾ?
ਇਹਦੇ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਹਨਾਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਇਹਨੂੰ ਜ਼ਿਆਦਾ ਹੀ, ਇਹਨੂੰ ਲੈਣ ਦਾ ਬਚਾਤਾ ਟਾਈਮ ਨਾਲ ਅਤੇ ਬਾਕੀ ਬਚਾਅ ਹੀ ਹੈ ਜੀ।